ਵਾਹਿਗੁਰੂ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਅਸੀਂ ਲੈ ਕੇ ਆਏ ਹਾਂ ਜੀ ਜਰਮਨ ਸ਼ੈਫਟ ਕਤੂਰੇ ਵਿਕਾਊ ਨੇ 40 ਦਿਨਾਂ ਦੇ, ਏਰੀਆ ਮਾਨਸਾ, ਪਿੰਡ ਰਾਮਾਨੰਦੀ। ਫੀਮੇਲ ਦਾ ਰੇਟ 8000 ਹੈ, ਮੇਲ ਦਾ ਰੇਟ 15,000 ਹੈ ਜੀ। ਬਾਕੀ ਨੰਬਰ ਦਿੱਤਾ ਹੋਇਆ, ਇਸ ਨੰਬਰ ਤੇ ਕਾਲ ਕਰ ਸਕਦੇ ਹੋ 7009202720। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਰਮਨ ਸ਼ੈਫਟ ਕਤੂਰੇ ਨੇ ਜਿਹੜੇ 40 ਦਿਨਾਂ ਦੇ ਤੁਸੀਂ ਖਰੀਦ ਸਕਦੇ ਹੋ। ਸਵਰਾਜ 735 ਟਰੈਕਟਰ ਵਿਕਾਊ ਹੈ ਜੀ, 99 ਮਾਡਲ, ਲੋਡਰ ਵਾਲਾ, ਨਵਾਂ ਲੋਡਰ ਹੈ ਜੀ, ਏਰੀਆ ਅੰਮ੍ਰਿਤਸਰ। ਰੇਟ ਹੈ 2,50,000, 2.5 ਲੱਖ ਰੁਪਏ ਰੇਟ ਰੱਖੇ ਗਿਆ ਜੀ। ਤੇ ਨੰਬਰ ਸਕਰੀਨ ਤੇ ਮਾਲਕ ਵੀਰ ਦਾ 8196994377, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਲੋਡਰ ਵਾਲਾ ਟਰੈਕਟਰ ਜਿਹੜਾ ਖਰੀਦ ਸਕਦੇ ਹੋ। ਸਵਰਾਜ 744 ਟਰੈਕਟਰ ਵਿਕਾਊ ਆ, 2004 ਮਾਡਲ ਹੈ, ਏਰੀਆ ਅੰਮ੍ਰਿਤਸਰ ਹੈ ਜੀ, ਰੇਟ 1,60,000। ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਇਸ ਵੀਰ ਨੇ ਬਹੁਤ ਵਧੀਆ ਵੀਡੀਓ ਬਣਾ ਕੇ ਭੇਜੀ ਹੈ, ਤੁਸੀਂ ਟਰੈਕਟਰ ਨੂੰ ਘਰ ਬੈਠੇ ਹੀ ਦੇਖ ਸਕਦੇ ਹੋ। 1.60 ਰੇਟ ਰੱਖੇ ਗਏ, 4 ਮਾਡਲ ਹੈ। 8196994377 ਇਸ ਨੰਬਰ ਤੇ ਫੋਨ ਕਰਕੇ ਸਵਰਾਜ 744 ਟਰੈਕਟਰ 2004 ਮਾਡਲ 1,60,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। 6 ਫੁੱਟਾ ਰੋਟਾਵੇਟਰ ਵਿਕਾਊ ਆ, ਰੇਟ ਹੈ ਜੀ 37,000, ਏਰੀਆ ਪਿੰਡ ਸਾਹਿਬਪੁਰਾ ਨੇੜੇ ਖੰਨਾ। 9781370147 ਇਸ ਨੰਬਰ ਤੇ ਫੋਨ ਕਰਕੇ 6 ਫੁੱਟਾ ਰੋਟਾਵੇਟਰ 37,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦੀ ਹੀ ਤੁਹਾਡੇ ਕੋਲੇ ਪਹੁੰਚ ਸਕੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਨਿਊ ਹਾਲੈਂਡ 3630 ਸੁਪਰ ਟਰੈਕਟਰ ਵਿਕਾਊ ਆ, 2013 ਮਾਡਲ, ਦੂਜੇ ਨਾਂ, 65% ਟਾਇਰ ਨੇ 16 9 28 ਦੇ, ਘਰ ਦੀ ਵਾਹੀ ਤੇ ਚੱਲਿਆ, 4.5 ਲੱਖ ਰੁਪਏ ਰੇਟ ਰੱਖੇ ਗਏ ਜੀ, ਏਰੀਆ ਸ਼ਹਿਰ ਮਾਨਸਾ। 9592805863 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਨਿਊ ਹਾਲੈਂਡ 3630 ਸੁਪਰ ਟਰੈਕਟਰ 2013 ਮਾਡਲ 4.5 ਲੱਖ ਰੁਪਏ 'ਚ ਖਰੀਦ ਸਕਦੇ ਹੋ। 16 ਕਿੱਲੇ ਜ਼ਮੀਨ ਵਿਕਾਊ ਹੈ ਜੀ, ਵੀਡੀਓ ਨੂੰ ਪੂਰਾ ਦੇਖ ਲਿਓ, ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਤੇ 33 ਫੁੱਟ ਰਸਤਾ, ਪੱਕਾ ਮੋਟਰ ਕਨੈਕਸ਼ਨ, ਨਰਮਾ, ਕਪਾਹ ਤੇ ਗਮਾਰੇ ਵਾਲਾ ਵਾਹਣ ਇਹ ਪੱਕੇ ਖਾਲ ਦੇ ਉੱਤੇ ਹੈ, ਨਹਿਰ ਦੇ ਨੇੜੇ ਹੈ ਜੀ। ਕਿੱਲਾ ਨੰਬਰ ਰਜਿਸਟਰੀ, ਰੇਟ ਹੈ ਜੀ 26 ਲੱਖ ਰੁਪਏ ਕਿੱਲੇ ਦਾ, ਏਰੀਆ ਜੀ ਮੰਡੀ ਡੱਬਵਾਲੀ। 8221876906, 8221876906 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446, ਚੈਨਲ ਦਾ WhatsApp number ਹੈ। ਇਸ ਨੰਬਰ ਤੇ ਕਿਸੇ ਵੀ ਤਰ੍ਹਾਂ ਦੀ ਐਡ ਤੁਸੀਂ ਕਰਵਾ ਸਕਦੇ ਹੋ।
ਕਿਸੇ ਵੀ ਵੀਰ ਨੂੰ ਖਜੂਰ ਦੀ ਲੋੜ ਹੋਵੇ, ਉਹ ਸਾਡੇ ਨਾਲ ਕੰਟੈਕਟ ਕਰ ਸਕਦਾ ਜਾਂ ਮੈਸੇਜ ਕਰ ਸਕਦਾ। ਕਿਸੇ ਵੀ ਵੀਰ ਨੇ ਛੁਹਾਰੇ ਬਣਾਉਣੇ ਹੋਣ, ਉਹ ਵੀ ਅਸੀਂ ਬਣਾ ਕੇ ਦੇਵਾਂਗੇ, ਉਹ ਵੀ ਸਾਨੂੰ ਮੈਸੇਜ ਕਰ ਸਕਦਾ।